غریب ہوندا وا تے اوہدے سجن بیلی جیہڑے آ نا، مطلب یار دوست آ، اوہ ਅਮੀਰ ਹੁੰਦੇ ਆ ਤੇ ਉਹਦੀ ਮਦਦ ਕਰਨ ਦੀ ਬਜਾਏ اوہ ਲਾਗੋਂ ਦੀ ਕੰਨੀ ਕਤਰਾ ਕੇ ਲੰਘਦੇ ਆ। ਤੇ اوہ میں ਰਚਨਾ ਪੇਸ਼ ਕਰ ਰਿਹਾ। ਇੱਕ ਹੀ ਗੱਲ। ਹਰ ਕੋਈ ਅੱਖ ਚੁਰਾ ਕੇ ਲੰਘੇ, ਇੱਕ ਹੀ ਗੱਲ। ਮੰਨਿਆ ਘਰ ਗਰੀਬੀ ਆ, ਪਰ ਰਿਸ਼ਤੇਦਾਰ ਕਰੀਬੀ ਆ। ਹਾਂ। ਕਈ ਤਾਂ ਦੂਰੋਂ ਪਾਸਾ ਵੱਟ ਕੇ ਲੰਘ ਜਾਂਦੇ ਨੇ ਸੰਗੇ ਸੰਗੇ। ਹਾਂ। ਹਰ ਕੋਈ ਅੱਖ ਚੁਰਾ ਕੇ ਲੰਘੇ।
ਕਿਆ ਬਾਤ ਹੈ, ਬਹੁਤ ਵਧੀਆ।
ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ। ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਦਿਲ ਵਿੱਚ ਸੋਚਾਂ ਸੋਚਦਾ ਰਹਿੰਦਾ। ਹਾਂ। ਲੂਣ ਮਿਰਚ ਨਾਲ ਰੋਟੀ ਖਾ ਲਵਾਂ, ਪੈਸੇ ਕਿਸੇ ਤੋਂ ਉਧਾਰ ਨਹੀਂ ਮੰਗੇ।
ਠੀਕ ਹੈ। ਕਿਆ ਬਾਤ ਹੈ।
ਹਰ ਕੋਈ ਅੱਖ ਚੁਰਾ ਕੇ ਲੰਘੇ। ਸੱਜਣ ਬੇਲੀ ਫੋਨ ਨਾ ਕਰਦੇ। ਹਾਂ। ਸੱਜਣ ਬੇਲੀ ਫੋਨ ਨਾ ਕਰਦੇ, ਜੇ ਕਰੀਏ ਤਾਂ ਅਟੈਂਡ ਨਾ ਕਰਦੇ। ਸੱਜਣ ਬੇਲੀ ਫੋਨ ਨਾ ਕਰਦੇ, ਜੇ ਕਰੀਏ ਤੇ ਅਟੈਂਡ ਨਹੀਂ ਕਰਦੇ। ਲੋਕਾਂ ਨਾਲ ਘਿਓ ਖਿਚੜੀ ਬਣਦੇ।
ਆਹ, ਕਿਆ ਬਾਤ ਹੈ।
ਸਾਡੇ ਨਾਲੋਂ ਲੋਕੀ ਚੰਗੇ।
ਹਾਏ ਹਾਏ।
ਹਰ ਕੋਈ ਅੱਖ ਚੁਰਾ ਕੇ ਲੰਘੇ। ਦੂਜਿਆਂ ਵੱਲ ਨੇ ਭੱਜ ਭੱਜ ਜਾਂਦੇ। ਆਹ। ਦੂਜਿਆਂ ਵੱਲ ਨੇ ਭੱਜ ਭੱਜ ਜਾਂਦੇ, ਉਹ ਸਾਥੋਂ ਤਾਂ ਵੱਧ ਨਹੀਂ ਚਾਹੁੰਦੇ। ਆਹ। ਚਾਹ ਪਾਣੀ ਅਸੀਂ ਸਭ ਨੂੰ ਪੁੱਛਦੇ।
ਏਹੀ ਸ਼ਾਬਾਸ਼।
ਚਾਹ ਪਾਣੀ ਅਸੀਂ ਸਭ ਨੂੰ ਪੁੱਛਦੇ, ਅਸੀਂ ਕਿਉਂ ਨਹੀਂ ਲੱਗਦੇ ਚੰਗੇ। ਆਹ। ਹਰ ਕੋਈ ਅੱਖ ਚੁਰਾ
ਕੇ ਲੰਘੇ।
ਸਭ ਨੂੰ ਪਿਆਰ ਦੇ ਨਾਲ ਬੁਲਾਈਏ।
ਹਾਂਜੀ।
ਸਭ ਨੂੰ ਪਿਆਰ ਦੇ ਨਾਲ ਬੁਲਾਈਏ, ਮਿਲੇ ਕੋਈ ਮੱਥੇ ਵੱਟ ਨਾ ਪਾਈਏ। ਖੌਰੇ ਸੱਜਣ ਇੰਜ ਕਿਉਂ ਕਰਦੇ? ਹਾਂ। ਕਈ ਨੇ ਸਾਲ ਮਹੀਨੇ ਲੰਘੇ।
ਆਹ, ਕਿਆ ਬਾਤ ਹੈ।
ਹਰ ਕੋਈ ਅੱਖ ਚੁਰਾ ਕੇ ਲੰਘੇ। ਅਖੀਰ ਵਿੱਚ, ਮਨ ਨਿਮਾਣਿਆ ਚਿੰਤਾ ਛੱਡ ਦੇ। ਹਾਂ। ਆਪਣੇ ਆਪ 'ਚ ਗੱਲ। ਮਨ ਨਿਮਾਣਿਆ ਤੂੰ ਚਿੰਤਾ ਛੱਡ ਦੇ, ਭਰਮ ਤੂੰ ਆਪਣੇ ਦਿਲ ਚੋਂ ਕੱਢ ਦੇ। ਹਾਂ। ਕਈ ਕਈ ਰੰਗ ਲਿਆਵੇ ਪੈਸਾ। ਹਾਂ। ਕਈ ਕਈ ਰੰਗ ਦਿਖਾਵੇ
ਪੈਸਾ।
ਪੈਸਿਆਂ ਦੇ ਨੇ ਹਰ ਥਾਂ ਪੰਗੇ। ਹਾਂ। ਹਰ ਕੋਈ ਅੱਖ ਚੁਰਾ ਕੇ ਲੰਘੇ।
ਕਿਆ ਬਾਤ ਹੈ।
ਹਰ ਕੋਈ ਅੱਖ ਚੁਰਾ ਕੇ ਲੰਘੇ।
ਬਹੁਤ ਹੀ ਵਧੀਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।